ਅੰਦੋਲਨ ਚੱਲਦੇ ਨੂੰ ਵੀ ਤਿੰਨ ਸੌ ਅਠਾਸੀ ਦਿਨ ਹੋ ਗਏ ਆ। ਅੱਜ ਕੌਮਾਂਤਰੀ ਔਰਤ ਦਿਹਾੜਾ ਹੈਗਾ। ਸਾਰੇ ਬਾਰਡਰਾਂ ਦੇ ਉੱਤੇ ਦੋਵਾਂ ਫੋਰਮਾਂ ਵੱਲੋਂ ਵੱਡੇ ਇਕੱਠ ਜਿਹੜੇ ਆ ਉਹ ਕੀਤੇ ਜਾਣੇ ਹੈਗੇ ਆ। ਕੋਈ ਵੀ ਇਲਾਕਾ ਤਾਂ ਹੀ ਤਰੱਕੀ ਕਰ ਸਕਦਾ ਜਿੱਥੇ ਔਰਤਾਂ ਨੂੰ ਬਰਾਬਰੀ ਦੇ ਮੌਕੇ ਮਿਲਦੇ ਹੋਣ। ਸਾਡੀ ਦੇਸ਼ ਦੀ ਰਾਜਨੀਤੀ ਵਿੱਚ ਜਿਹੜੀ ਔਰਤ ਹੈ ਮਿਨੀਮਾਈਜ਼ ਹੈਗੀ ਆ। ਔਰਤਾਂ ਨੂੰ ਹਰ ਖੇਤਰ ਦੇ ਵਿੱਚ ਬਰਾਬਰੀ ਦੇ ਅਧਿਕਾਰ ਮਿਲਣੇ ਚਾਹੀਦੇ ਨੇ। ਕਿਸਾਨਾਂ ਮਜ਼ਦੂਰਾਂ ਦੀ ਲਹਿਰ ਵਿੱਚ ਔਰਤਾਂ ਦਾ ਯੋਗਦਾਨ ਬਹੁਤ ਵੱਡਾ ਹੈਗਾ। ਔਰਤਾਂ ਦਾ ਯੋਗਦਾਨ ਕਿਸਾਨਾਂ ਮਜ਼ਦੂਰਾਂ ਦੇ ਬਰਾਬਰ ਦਾ ਹੋਵੇ। ਅਸੀਂ ਜੋ ਪ੍ਰਾਪਤ ਕਰਨਾ ਚਾਹੁੰਦੇ ਹਾਂ ਉਹ ਸਾਨੂੰ ਪ੍ਰਾਪਤ ਹੋਵੇ। ਬਾਰਾਂ ਵਜੇ ਜ਼ਰੂਰ ਬਾਰਡਰਾਂ ਤੇ ਪਹੁੰਚੋ। ਮੈਂ sarvan singh pandher ਇਸ ਵੇਲੇ shambhu border ਤੇ ਖੜਾ। ਮੇਰੇ ਪਿੱਛੇ ਛੇ ਫਰਵਰੀ ਨੂੰ ਜਿਹੜੀ ਖੱਟੜ ਇਸ ਵੇਲੇ ਸੈਣੀ ਸਰਕਾਰ ਆ, ਮੋਦੀ ਸਰਕਾਰ ਨੇ ਜਿਹੜੀ ਦੀਵਾਰ ਆਹ ਰਸਤੇ ਜਿਹੜੇ ਬੰਦ ਕੀਤੇ, ਸ਼ੰਭੂ ਹੋਵੇ, ਖਨੌਰੀ ਹੋਵੇ, ਔਰ ਲਗਭਗ ਅੰਦੋਲਨ ਚੱਲਦੇ ਨੂੰ ਵੀ ਤਿੰਨ ਸੌ ਅਠਾਸੀ ਦਿਨ ਹੋ ਗਏ ਆ। ਔਰ ਇਸ ਦੀਵਾਰਾਂ ਨੇ ਜਿਵੇਂ ਪੰਜਾਬ ਹਰਿਆਣਾ ਦੀ ਆਰਥਿਕਤਾ ਦਾ ਨੁਕਸਾਨ ਕੀਤਾ, ਵਪਾਰੀਆਂ ਦਾ ਨੁਕਸਾਨ ਕੀਤਾ, ਟਰਾਂਸਪੋਰਟਰਾਂ ਦਾ ਨੁਕਸਾਨ ਕੀਤਾ, ਸਥਾਨਕ ਲੋਕਾਂ ਨੂੰ ਤਕਲੀਫਾਂ ਦਿੱਤੀਆਂ। ਅਸੀਂ ਕਹਿੰਦੇ ਤੁਰੰਤ ਇਹ ਰਸਤਾ ਖੋਲ੍ਹਿਆ ਜਾਣਾ ਚਾਹੀਦਾ। ਜਿਹੜਾ ਮਰਜ਼ੀ ਆ ਜਾਵੇ, ਆਹ ਦੋਵਾਂ ਰਾਹਾਂ ਦੇ ਵਿੱਚ ਰਾਹ ਖੁੱਲ੍ਹੇ ਨੇ। ਆਹ ਦੀਵਾਰ ਹੈ ਸਾਹਮਣੇ ਆ ਕਿਹੜੀ ਰੋਕ ਲਾਉਂਦੀ ਹੈਗੀ ਆਮ ਲੋਕਾਂ ਨੂੰ ਲੰਘਣ ਵਾਸਤੇ। ਅੱਜ ਕੌਮਾਂਤਰੀ ਔਰਤ ਦਿਹਾੜਾ ਹੈਗਾ। ਅੱਜ ਸਾਰੇ ਬਾਰਡਰਾਂ ਦੇ ਉੱਤੇ ਦੋਵਾਂ ਫੋਰਮਾਂ ਵੱਲੋਂ ਵੱਡੇ ਇਕੱਠ ਜਿਹੜੇ ਆ ਉਹ ਕੀਤੇ ਜਾਣੇ ਹੈਗੇ ਆ। ਔਰ ਅਸੀਂ ਸਮਝਦੇ ਹੈਗੇ ਆ ਵੀ ਕੋਈ ਮੁਲਕ, ਕੋਈ ਸਮਾਜ, ਕੋਈ ਕੋਈ ਵੀ ਇਲਾਕਾ ਤਾਂ ਹੀ ਤਰੱਕੀ ਕਰ ਸਕਦਾ ਜਿੱਥੇ ਔਰਤਾਂ ਨੂੰ ਬਰਾਬਰੀ ਦੇ ਮੌਕੇ ਮਿਲਦੇ ਹੋਣ। ਸਾਡੀ ਦੇਸ਼ ਦੀ ਰਾਜਨੀਤੀ ਵਿੱਚ ਜਿਹੜੀ ਔਰਤ ਹੈ ਮਿਨੀਮਾਈਜ਼ ਹੈਗੀ ਆ, ਔਰ ਅਸੀਂ ਔਰ ਅਸੀਂ ਚਾਹਾਂਗੇ ਵੀ ਔਰਤਾਂ ਨੂੰ ਹਰ ਖੇਤਰ ਦੇ ਵਿੱਚ ਬਰਾਬਰੀ ਦੇ ਅਧਿਕਾਰ ਮਿਲਣੇ ਚਾਹੀਦੇ ਨੇ। ਅਸੀਂ ਸਮਝਦੇ ਹਾਂ ਵੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਵਿੱਚ ਔਰਤਾਂ ਦਾ ਯੋਗਦਾਨ ਬਹੁਤ ਵੱਡਾ ਹੈਗਾ, ਉੱਤੇ ਚਰਚਾ ਹੋਣੀ ਚਾਹੀਦੀ ਆ। ਔਰ ਜੇ ਅਸੀਂ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਚਾਹੁੰਦੇ ਹਾਂ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਤੇ ਸੰਘਰਸ਼ ਕਰਨਾ ਚਾਹੁੰਦੇ ਹਾਂ, ਤੇ ਔਰਤਾਂ ਤੇ ਸਹਿਯੋਗ ਤੋਂ ਬਗੈਰ ਇਹ ਅੰਦੋਲਨ ਸਿਰੇ ਨਹੀਂ ਲੱਗਣਾਗਾ। ਤੋਂ ਅਸੀਂ ਅਸੀਂ ਕੋਸ਼ਿਸ਼ਾਂ ਕਰਦੇ ਵੀ ਹਰ ਪਿੰਡਾਂ ਦੇ ਵਿੱਚ ਔਰਤਾਂ ਦੀਆਂ ਬਰਾਬਰ ਦੀਆਂ ਕਮੇਟੀਆਂ ਬਣਨ ਔਰ ਔਰਤਾਂ ਦਾ ਯੋਗਦਾਨ ਕਿਸਾਨਾਂ ਮਜ਼ਦੂਰਾਂ ਦੇ ਬਰਾਬਰ ਦਾ ਹੋਵੇ। ਇਸ ਵਿਸ਼ੇ ਤੇ ਵੀ ਚਰਚਾ ਕਰਾਂਗੇ। ਹਰ ਖੇਤਰ ਦੇ ਵਿੱਚ ਔਰਤ ਆਵੇ ਔਰ ਅਸੀਂ ਜੋ ਪ੍ਰਾਪਤ ਕਰਨਾ ਚਾਹੁੰਦੇ ਹਾਂ ਉਹ ਸਾਨੂੰ ਪ੍ਰਾਪਤ ਹੋਵੇ, ਇਹ ਸਾਡੀ ਸਮਝ ਹੋ ਗਈ। ਇਸ ਕਰਕੇ ਪ੍ਰੈਸ ਨੂੰ ਵੀ ਬੇਨਤੀ ਆ, ਬਾਰਾਂ ਵਜੇ ਜ਼ਰੂਰ ਬਾਰਡਰਾਂ ਤੇ ਪਹੁੰਚੋ ਔਰ ਕਵਰੇਜ ਦਿਓ। ਔਰ ਅੱਜ ਵੱਧ ਤੋਂ ਵੱਧ ਇਲਾਕੇ ਦੀਆਂ ਸੰਗਤਾਂ ਨੂੰ, ਲੋਕਾਂ ਨੂੰ ਬੇਨਤੀ ਆ ਵੀ ਬਾਰਡਰਾਂ ਤੇ ਪਹੁੰਚ ਕੇ ਵੱਡਾ ਇਕੱਠ ਕਰੀਏ। ਧੰਨਵਾਦ।